ਝਗੜਾ ਭਾਜੀ ਪਤਾ ਹੀ ਨਹੀਂ, ਜੋਧੇ ਦੀ ਜੋਧਾ ਖਲੋਤਾ ਸੀ ਉੱਥੇ ਤੇ ਜੋਧੇ ਨੂੰ ਆ ਕੇ ਦਾਤਰ ਮਾਰਨ ਡਿਆ ਪਿਆ ਸਿੱਧਾ ਹੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਇਹਦੇ ਨਾਲ ਕੋਈ ਲਾਗਤ ਬਾਜੀ, ਨਾ ਕੋਈ ਗੱਲ, ਨਾ ਕੋਈ ਬਾਤ। ਇਹ ਕੈਂਪ 'ਚ ਇਦਾਂ ਹੀ ਹੁੰਦਾ ਵਾ, ਜਦੋਂ ਆਉਂਦਾ ਕਦੀ ਕਿਸੇ ਨੂੰ ਕੁੱਟਦਾ, ਕਦੀ ਕਿਸੇ ਨੂੰ ਕੁੱਟਦਾ ਵਾ।
ਭਾਜੀ, ਮੈਂ ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣਿਆਂ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਸਾਡੀਆਂ, ਵੀ ਚਿੱਟਾ ਵੇਚਦੇ ਆ ਸਾਰੇ 15-20 ਜਣੇ।
ਝਗੜਾ ਭਾਜੀ ਪਤਾ ਹੀ ਨਹੀਂ, ਜੋਧੇ ਦੀ ਜੋਧਾ ਖਲੋਤਾ ਸੀ ਉੱਥੇ ਤੇ ਜੋਧੇ ਨੂੰ ਆ ਕੇ ਦਾਤਰ ਮਾਰਨ ਡਿਆ ਪਿਆ ਸਿੱਧਾ ਹੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਇਹਦੇ ਨਾਲ ਕੋਈ ਲਾਗਤ ਬਾਜੀ, ਨਾ ਕੋਈ ਗੱਲ, ਨਾ ਕੋਈ ਬਾਤ। ਇਹ ਕੈਂਪ 'ਚ ਇਦਾਂ ਹੀ ਹੁੰਦਾ ਵਾ, ਜਦੋਂ ਆਉਂਦਾ ਕਦੀ ਕਿਸੇ ਨੂੰ ਕੁੱਟਦਾ, ਕਦੀ ਕਿਸੇ ਨੂੰ ਕੁੱਟਦਾ ਵਾ। ਸ਼ੀਤਾ ਤੇ ਨਾਲ ਸ਼ੀਲਾ, ਸ਼ੀਤਾ ਉੱਥੋਂ ਪ੍ਰੇਮ ਨਗਰ ਦਾ ਬੁੜਾ ਮਾਲ ਦਾ, ਤੇ ਸ਼ੀਲਾ ਬਾਲਮੀਕੀ ਜਿਹੜਾ ਇੱਧਰ ਦਾ, ਇਹ ਆ ਕੀ ਨਾਲ ਆਪਣੇ ਪਹਾੜੀ ਗੇਟ, ਪਹਾੜੀ ਗੇਟ ਹੀ ਪੈਂਦਾ ਨਾ, ਹਾਥੀ ਗੇਟ ਦਾ, ਹਾਂਜੀ ਉੱਥੋਂ ਦਾ ਜੀ। ਇਹ ਦੋਵੇਂ ਜਣੇ ਆਉਂਦੇ ਆ, ਲੋਕਾਂ ਨੂੰ ਮਾਰਦੇ ਕੁੱਟਦੇ ਆ। ਇਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਸੀ ਤੇ ਉਹਦੇ ਦਾਤਰ ਮਾਰਤਾ ਉਹ ਦਾੜਾਂ ਦੇ ਉੱਤੇ। ਤੇ ਮੈਂ ਘਰੋਂ, ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ਡਿਆ, ਮੈਂ ਘਰੋਂ ਆਇਆ ਵਾਂ ਤੁਰਦਾ ਹੀ, ਤੇ ਅੱਗੋਂ ਮੇਰੇ ਵੀ ਦਾਤਰ ਮਾਰਤਾ, ਮੇਰੇ ਹੱਥ ਦਾ ਉਂਗਲ ਵੇਖੋ ਵੱਢ ਛੱਡੀ ਇਹਨਾਂ ਨੇ।
ਕਿੰਨੇ ਲੋਕ ਤੁਹਾਡੇ ਜ਼ਖਮੀ ਹੋਏ?
ਮੇਰੇ ਤਿੰਨ ਬੰਦੇ ਜ਼ਖਮੀ ਹੋਏ ਜੀ।
ਕਿਹੜੀ ਗੱਲ ਦੀ ਲੜਾਈ ਹੈ?
ਲੜਾਈ ਪਤਾ ਹੀ ਨਹੀਂ ਭਾਜੀ, ਇਹ ਉਹਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ।
ਮੋਟਰਸਾਈਕਲ ਕਿਹਦਾ ਵਾ?
ਮੋਟਰਸਾਈਕਲ ਉਹਨਾਂ ਦਾ ਭਾਜੀ, ਉਹ ਨਹੀਂ ਜੇ ਪਤਾ।
ਉਹਨੂੰ ਅੱਗ ਕਿਹਨੇ ਲਾਈ?
ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣਿਆਂ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਸਾਡੀਆਂ, ਵੀ ਚਿੱਟਾ ਵੇਚਦੇ ਆ ਸਾਰੇ 15-20 ਜਣੇ। ਇਹਨਾਂ ਨੇ 15-20 ਜਣਿਆਂ ਨੇ ਫੇਰ ਗੁੰਡਾਗਰਦੀ, ਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ ਹੀ, ਤੇ ਇਹਨਾਂ ਕਹਿੰਦੇ ਤੂੰ ਮੁਖਬਰੀਆਂ ਕਰਦਾ ਏ ਤੇ ਤਾਂ ਕਰਕੇ।
ਅੱਛਾ। ਅੱਛਾ, ਤੇ ਕਿੰਨੇ ਜਣੇ ਸੀ ਤੁਸੀਂ, ਕਿੰਨੇ ਜਣੇ?
ਤੇ ਇਹ ਆਪਾਂ ਦੋ ਜਣੇ।
ਤੇ ਲੜਾਈ ਹੋਈ ਕਿੱਦਾਂ?
ਵੀ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲੱਗ ਪਏ, ਦਾਤਰ ਮਾਰਨ ਲੱਗ ਪਏ।
ਹੂੰ।
ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ ਗਾਂਧੀ ਨਗਰ ਕੈਂਪ 'ਚ ਹੀ।
ਅੱਛਾ।
ਕਹਿੰਦੇ ਮੋਟਰਸਾਈਕਲ ਵੀ ਸਾੜ ਦਿੱਤਾ ਜੀ।
ਉਹਨਾਂ ਦੇ ਕਿੰਨੇ ਬੰਦੇ ਜ਼ਖਮੀ ਹੋਏ?
ਉਹਨਾਂ ਦਾ ਇੱਕ ਹੀ ਹੋਇਆ ਹੋਣਾ ਮੇਰੇ ਖਿਆਲ ਨਾਲ।
ਲੜਾਈ ਕਿਹੜੇ ਹਥਿਆਰਾਂ ਨਾਲ ਹੋਈ?
ਉਹਨਾਂ ਕੋਲ ਸਾਰਿਆਂ ਕੋਲ ਦਾਤਰ ਹੀ, ਸਾਡੇ ਕੋਲ ਕੁਝ ਨਹੀਂ ਖਾਲੀ।
ਤੁਹਾਡੇ ਕੋਲ? ਤੇ ਉਹਨਾਂ ਦਾ ਬੰਦਾ ਕਿੱਦਾਂ ਜ਼ਖਮੀ ਹੋਇਆ?
ਉਹਨਾਂ ਦਾ ਬੰਦਾ ਇੱਟ ਮਾਰੀ ਭਾਜੀ, ਆਪਣੇ ਸੈਲਫ ਡਿਫੈਂਸ ਦੇ ਇੱਟ ਹੀ ਮਾਰਨੀ ਸੀ ਆਪਾਂ ਖਾਲੀ ਹੱਥ।
ਹੂੰ। ਹੂੰ। ਤੁਸੀਂ ਕਿੰਨੇ ਜਣੇ ਸੀ?
ਆਪਾਂ ਦੋ ਜਣੇ।
ਉਹ ਲੋਕ ਜ਼ਿਆਦਾ ਸੀ?
ਉਹ 15-20 ਜਣੇ।
ਕੋਈ ਆਪਸ 'ਚ ਪੁਰਾਣੀ ਰੰਜਿਸ਼ ਆ ਕਿ ਜਾਂ ਕਿਸ ਗੱਲ ਨੂੰ ਲੈ ਕੇ ਝਗੜਾ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈ ਜੀ, ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ ਪੁਲਿਸ ਨੂੰ,
ਤੇ ਤੁਸੀਂ ਅੱਛਾ, ਕਿਸ ਗੱਲ ਦੀ ਮੁਖਬਰੀ?
ਚਿੱਟੇ ਦੀ।
ਹੂੰ। ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੈਂ ਐਕਸਾਈਜ਼ 'ਚ ਲੱਗਾ ਜੀ, ਠੇਕੇ ਵਾਲਿਆਂ ਨਾਲ।
ਠੇਕੇ ਦੇ?
ਹਾਂ, ਪ੍ਰਾਈਵੇਟ ਕੰਮ ਆ ਕਰਿੰਦਾ।
ਕਿੱਥੇ?
ਦੀਨਾ ਨਗਰ ਪਹਿਲਾਂ ਲੱਗਾ ਰਿਹਾ, ਹੁਣ ਮੈਂ ਘਰੇ ਹੀ ਇਸ ਟਾਈਮ।
ਹੁਣ? ਹੁਣ ਕੋਈ
ਇੱਕ ਵਾਰੀ ਸੀ ਸੀਤਾ ਮੁੰਡਾ ਵਾ, ਉਹਨਾਂ ਦਾ ਜਿਹੜਾ ਮੋਟਰਸਾਈਕਲ ਸਾੜਿਆ, ਦੂਜੇ ਬੰਨੇ ਦਾ ਦਾਤਰ, ਰਾਹੁਲ ਦਾਤਰ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਕੋਈ, ਉਸ ਚੱਕਰ 'ਚ ਅਜੇ ਕੋਈ ਲੜਾਈ ਹੋਈ ਹੈ, ਉਹਨਾਂ ਨੇ ਮੋਟਰਸਾਈਕਲ ਸਾੜਿਆ। ਬਾਕੀ ਅਸੀਂ ਮੌਕੇ ਤੇ ਆਏ ਹਾਂ, ਤਫਤੀਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ।
ਕੁੱਲ ਕਿੰਨੇ ਬੰਦੇ ਜ਼ਖਮੀ ਹੋਏ?
ਇਹ ਪੰਜ ਕੁ ਬੰਦੇ ਜ਼ਖਮੀ ਹੋਏ ਆ ਦੋਵਾਂ ਪਾਸੇ।
ਗੰਭੀਰ ਸੱਟਾਂ ਲੱਗੀਆਂ?
ਨਹੀਂ, ਉਂਗਲਾਂ ਤੇ ਲੱਗੀਆਂ ਸੱਟਾਂ, ਉਂਗਲਾਂ ਤੇ।
ਜਾਂਚ ਚੱਲ।
ਚੱਲ ਰਹੀ ਜਾਂਚ, ਚੱਲ ਰਹੀ ਹੈ ਤਫਤੀਸ਼।